ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਰਾਮਪੁਰਾ ਫੂਲ ਮੋੜ ਰੋਡ ਤੇ ਘਰ ਹੈ ਸਾਡਾ।
ਹਾਂਜੀ।
ਤੇ ਮੇਰੇ ਛੋਟੇ ਭਰਾ ਹਰਪਾਲ, ਇਹਨਾਂ ਦਾ ਬੇਟਾ ਸੀ।
ਹਾਂਜੀ।
ਗਿਆਨ ਸਿੰਘ ਗੋਲਡੀ।
ਹਾਂਜੀ।
ਤੇ ਸੁਬਹ ਹੀ ਪੇਪਰ ਦੇਣ ਗਿਆ ਸੀ ਤੇ ਵਾਪਸ ਨਹੀਂ ਆਇਆ।
ਹਾਂਜੀ।
ਤੇ ਸ਼ਾਮੀ ਅਸੀਂ 9:30 ਵਜੇ ਰਾਮਪੁਰਾ ਸਿਟੀ ਜਦੋਂ ਪਹੁੰਚੇ, ਤੇ ਇੱਥੇ ਅਸੀਂ ਮਿਲੇ ਐਸਆਈ ਗੁਰਦੇਵ ਸਿੰਘ ਜੀ ਨੂੰ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਦੇ ਨਾਲ ਦੀ ਨਾਲ ਉਹਨਾਂ ਨੇ ਗੱਡੀ ਤਿਆਰ ਕੀਤੀ, ਅੰਮ੍ਰਿਤਸਰ ਜਾ ਕੇ ਬੱਚਾ ਸਾਨੂੰ ਕਰਾਇਆ।
ਤੁਹਾਨੂੰ ਦੱਸ ਕੇ ਗਏ ਬੱਚਾ ਵੀ ਅਸੀਂ ਅੰਮ੍ਰਿਤਸਰ ਚੱਲੇ ਹਾਂ?
ਨਹੀਂ, ਇਹਨਾਂ ਨੇ ਜਿੱਦਾਂ ਕੋਈ ਮੋਬਾਈਲ ਨਾਲ ਉਹ ਕਰ ਲੈਂਦੇ ਆ ਵੀ, ਉਹਦੇ ਨਾਲ ਕਰ ਲਿਆ ਵੀ ਉੱਥੇ ਵੀ ਅੰਮ੍ਰਿਤਸਰ ਪਹੁੰਚਿਆ ਹੋਇਆ ਬੱਚਾ।
ਹਾਂਜੀ। ਜੀ।
ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਰਾਮਪੁਰਾ ਥਾਣਾ ਗੁਰਦੇਵ ਸਿੰਘ ਜੀ ਦਾ, ਐਸਐਚਓ ਸਾਹਿਬ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਪੂਰੀ ਤਨਦੇਹੀ ਨਾਲ ਸਾਡੀ ਮਦਦ ਕੀਤੀ। ਸਾਨੂੰ ਉੱਥੇ ਚਾਹ ਪਾਣੀ ਵੀ ਪਿਲਾਇਆ ਬਹੁਤ ਹੀ ਵਧੀਆ ਢੰਗ ਨਾਲ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ।
ਕੱਲ ਰਾਤ ਸਾਨੂੰ 9:30 ਵਜੇ ਦੇ ਕਰੀਬ ਇੱਕ ਦਰਖਾਸਤ ਮਿਲੀ ਸੀ ਕਿ ਇੱਕ ਬੱਚਾ ਹੈਗਾ ਗਿਆਨ ਸਿੰਘ, ਜਿਸ ਦੀ ਉਮਰ ਕਰੀਬ 14 ਸਾਲ ਹੈ ਤੇ ਇਹ ਸਕੂਲ ਗਿਆ ਸੀ ਪੜ੍ਹਨ ਵਾਸਤੇ, ਪਰ ਘਰ ਵਾਪਸ ਨਹੀਂ ਆਇਆ। ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਗਿੱਲ ਜੀ ਸਾਹਿਬ ਜੀ ਦੀ ਹਦਾਇਤ ਮੁਤਾਬਕ ਅਸੀਂ ਜੋ ਵੀ ਦਰਖਾਸਤ ਪ੍ਰਾਪਤ ਹੁੰਦੀ ਹੈ, ਉਸ ਦੇ ਉੱਤੇ ਤੁਰੰਤ ਕਾਰਵਾਈ ਕਰਦੇ ਹਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਪੁਲਿਸ ਟੀਮਾਂ ਬਣਾਈਆਂ ਔਰ ਪੁਲਿਸ ਟੀਮ ਬਣਾ ਕੇ ਅਸੀਂ ਬੱਚੇ ਨੂੰ 6 ਘੰਟਿਆਂ ਦੇ ਅੰਦਰ ਅੰਦਰ ਏਐਸਆਈ ਗੁਰਦੇਵ ਸਿੰਘ ਵਾਲੀ ਟੀਮ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬੱਚੇ ਨੂੰ ਸਹੀ ਸਲਾਮਤ ਰਿਕਵਰ ਕਰ ਲਿਆ ਔਰ ਉਸ ਦੇ ਪਰਿਵਾਰ ਦੇ ਹਵਾਲੇ ਕੀਤਾ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਜਗਦੇਵ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਰਾਮਪੁਰਾ ਫੂਲ ਮੋੜ ਰੋਡ ਤੇ ਘਰ ਹੈ ਸਾਡਾ।
ਹਾਂਜੀ।
ਤੇ ਮੇਰੇ ਛੋਟੇ ਭਰਾ ਹਰਪਾਲ, ਇਹਨਾਂ ਦਾ ਬੇਟਾ ਸੀ।
ਹਾਂਜੀ।
ਗਿਆਨ ਸਿੰਘ ਗੋਲਡੀ।
ਹਾਂਜੀ।
ਤੇ ਸੁਬਹ ਹੀ ਪੇਪਰ ਦੇਣ ਗਿਆ ਸੀ ਤੇ ਵਾਪਸ ਨਹੀਂ ਆਇਆ।
ਹਾਂਜੀ।
ਤੇ ਸ਼ਾਮੀ ਅਸੀਂ 9:30 ਵਜੇ ਰਾਮਪੁਰਾ ਸਿਟੀ ਜਦੋਂ ਪਹੁੰਚੇ, ਤੇ ਇੱਥੇ ਅਸੀਂ ਮਿਲੇ ਐਸਆਈ ਗੁਰਦੇਵ ਸਿੰਘ ਜੀ ਨੂੰ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਦੇ ਨਾਲ ਦੀ ਨਾਲ ਉਹਨਾਂ ਨੇ ਗੱਡੀ ਤਿਆਰ ਕੀਤੀ, ਅੰਮ੍ਰਿਤਸਰ ਜਾ ਕੇ ਬੱਚਾ ਸਾਨੂੰ ਕਰਾਇਆ।
ਤੁਹਾਨੂੰ ਦੱਸ ਕੇ ਗਏ ਬੱਚਾ ਵੀ ਅਸੀਂ ਅੰਮ੍ਰਿਤਸਰ ਚੱਲੇ ਹਾਂ?
ਨਹੀਂ, ਇਹਨਾਂ ਨੇ ਜਿੱਦਾਂ ਕੋਈ ਮੋਬਾਈਲ ਨਾਲ ਉਹ ਕਰ ਲੈਂਦੇ ਆ ਵੀ, ਉਹਦੇ ਨਾਲ ਕਰ ਲਿਆ ਵੀ ਉੱਥੇ ਵੀ ਅੰਮ੍ਰਿਤਸਰ ਪਹੁੰਚਿਆ ਹੋਇਆ ਬੱਚਾ।
ਹਾਂਜੀ। ਜੀ।
ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਰਾਮਪੁਰਾ ਥਾਣਾ ਗੁਰਦੇਵ ਸਿੰਘ ਜੀ ਦਾ, ਐਸਐਚਓ ਸਾਹਿਬ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਪੂਰੀ ਤਨਦੇਹੀ ਨਾਲ ਸਾਡੀ ਮਦਦ ਕੀਤੀ। ਸਾਨੂੰ ਉੱਥੇ ਚਾਹ ਪਾਣੀ ਵੀ ਪਿਲਾਇਆ ਬਹੁਤ ਹੀ ਵਧੀਆ ਢੰਗ ਨਾਲ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ।
ਕੱਲ ਰਾਤ ਸਾਨੂੰ 9:30 ਵਜੇ ਦੇ ਕਰੀਬ ਇੱਕ ਦਰਖਾਸਤ ਮਿਲੀ ਸੀ ਕਿ ਇੱਕ ਬੱਚਾ ਹੈਗਾ ਗਿਆਨ ਸਿੰਘ, ਜਿਸ ਦੀ ਉਮਰ ਕਰੀਬ 14 ਸਾਲ ਹੈ ਤੇ ਇਹ ਸਕੂਲ ਗਿਆ ਸੀ ਪੜ੍ਹਨ ਵਾਸਤੇ, ਪਰ ਘਰ ਵਾਪਸ ਨਹੀਂ ਆਇਆ। ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਹਰਮਨਦੀਪ ਸਿੰਘ ਗਿੱਲ ਜੀ ਸਾਹਿਬ ਜੀ ਦੀ ਹਦਾਇਤ ਮੁਤਾਬਕ ਅਸੀਂ ਜੋ ਵੀ ਦਰਖਾਸਤ ਪ੍ਰਾਪਤ ਹੁੰਦੀ ਹੈ, ਉਸ ਦੇ ਉੱਤੇ ਤੁਰੰਤ ਕਾਰਵਾਈ ਕਰਦੇ ਹਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਪੁਲਿਸ ਟੀਮਾਂ ਬਣਾਈਆਂ ਔਰ ਪੁਲਿਸ ਟੀਮ ਬਣਾ ਕੇ ਅਸੀਂ ਬੱਚੇ ਨੂੰ 6 ਘੰਟਿਆਂ ਦੇ ਅੰਦਰ ਅੰਦਰ ਏਐਸਆਈ ਗੁਰਦੇਵ ਸਿੰਘ ਵਾਲੀ ਟੀਮ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬੱਚੇ ਨੂੰ ਸਹੀ ਸਲਾਮਤ ਰਿਕਵਰ ਕਰ ਲਿਆ ਔਰ ਉਸ ਦੇ ਪਰਿਵਾਰ ਦੇ ਹਵਾਲੇ ਕੀਤਾ।